ਜੋ ਨਿਰਾਸ਼ਾ ਵਾਲੀ ਭਾਵਨਾ ਸਾਡੇ ਲੋਕਾਂ 'ਚ ਹੈ, ਜੋ ਪੂਰੀ ਤਰ੍ਹਾਂ ਫੈਲ ਚੁੱਕੀ ਹੈ ਕਿ ਦਮਾ ਦਮ ਨਾਲ ਹੀ ਜਾਂਦਾ ਹੈ, ਉਸ ਤੋਂ ਮੁਕਤ ਹੋਇਆ ਜਾਵੇ। ਔਰ ਭਾਰਤ ਵਿੱਚ ਜੇ ਆਪਾਂ ਦੇਖੀਏ ਕਿ 3 ਕਰੋੜ ਲੋਕ ਇਸ ਬਿਮਾਰੀ ਤੋਂ ਪੀੜਤ ਨੇ ਤੇ ਇਹ ਪੂਰੀ ਦੁਨੀਆ ਦੇ ਅਸਥਮੈਟਿਕ ਪੇਸ਼ੈਂਟਾਂ ਦੀ ਗਿਣਤੀ ਦਾ 10% ਬਣਦਾ ਹੈ। ਤੇ ਉਦੋਂ ਫਿਰ ਇਹ ਹੁੰਦਾ, ਉਹਨਾਂ ਕੋਲ ਇੱਕ ਬਹੁਤ ਅੱਛਾ ਆਪਸ਼ਨ ਹੈ ਕਿ ਉਹ inhaler ਸਰ੍ਹਾਣੇ ਹੇਠੋਂ ਕੱਢਦੇ ਨੇ ਤੇ ਲੈ ਕੇ ਸੌਂ ਜਾਂਦੇ। ਹੱਥ ਧੋਤੇ ਬਿਨਾਂ ਸਾਫ਼ ਕੀਤੇ ਉਹ ਸਿੱਧਾ ਹੀ ਉਸ ਚੀਜ਼ ਨੂੰ, ਖਾਣ ਵਾਲੀ ਚੀਜ਼ ਨੂੰ ਖਾ ਲੈਂਦੇ ਨੇ। ਉਹ ਬੈਕਟੀਰੀਅਲ ਇਨਫੈਕਸ਼ਨ ਬਾਰ-ਬਾਰ ਹੁੰਦੀ ਹੈ, ਚੈਸਟ ਇਨਫੈਕਸ਼ਨ ਹੁੰਦੀ ਹੈ, ਫੇਫੜੇ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਨੇ, ਰੈਸਪੀਰੇਟਰੀ ਟਰੈਕ ਜਿਹੜਾ ਹੈ ਉਹ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਤੇ ਹਾਈਪਰ ਸੈਂਸਿਟੀਵਿਟੀ ਦੀ ਸਥਿਤੀ ਆ ਜਾਂਦੀ। ਉਹ ਫੇਫੜਿਆਂ ਦਾ ਰੋਲ ਤਾਂ ਆਪਾਂ ਨੂੰ ਪਤਾ ਹੈ ਕਿ ਸਾਹ ਪ੍ਰਣਾਲੀ ਨੂੰ ਇਹ ਚਲਾਉਂਦੀ ਹੈ, ਸਾਡੇ ਸਾਹ ਹੀ ਸਾਡਾ ਜੀਵਨ ਨੇ, ਠੀਕ ਹੈ ਨਾ? ਤਾਂ ਇਹ ਜਿਹੜੀ ਬਿਮਾਰੀ ਹੈ, ਇਹਦੇ ਬਾਰ-ਬਾਰ ਤੇਜ਼ ਹਮਲੇ ਜਿਹੜੇ ਨੇ ਫੇਫੜਿਆਂ ਨੂੰ ਕਮਜ਼ੋਰ ਕਰਦੇ ਹੀ ਨੇ ਔਰ ਪੇਸ਼ੈਂਟ ਜਿਹੜਾ ਇੱਕ COPD ਬਿਮਾਰੀ ਦਾ ਸ਼ਿਕਾਰ ਵੀ ਇਹਨਾਂ ਹਾਲਤਾਂ 'ਚ ਕਈ ਵਾਰੀ ਹੋ ਜਾਂਦਾ ਹੈ। ਜਿਹੜੀ ਇਹ ਬਿਮਾਰੀ ਹੈ, ਇਸ ਨੂੰ ਸਾਡੇ ਆਯੁਰਵੇਦ ਦੇ ਵਿੱਚ ਮਹਾਮਾਰੀ, ਮਹਾਰੋਗ ਦੇ ਨਾਮ ਨਾਲ ਜਾਣਿਆ ਜਾਂਦਾ। ਇਹ ਬਿਮਾਰੀ ਸਦੀਆਂ ਪੁਰਾਣੀ ਬਿਮਾਰੀ ਹੈ ਔਰ ਭਾਰਤ ਵਿੱਚ ਜੇ ਆਪਾਂ ਦੇਖੀਏ ਕਿ 3 ਕਰੋੜ ਲੋਕ ਇਸ ਬਿਮਾਰੀ ਤੋਂ ਪੀੜਤ ਨੇ ਤੇ ਇਹ ਪੂਰੀ ਦੁਨੀਆ ਦੇ ਅਸਥਮੈਟਿਕ ਪੇਸ਼ੈਂਟਾਂ ਦੀ ਗਿਣਤੀ ਦਾ 10% ਬਣਦਾ ਹੈ। ਮੁੱਖ ਰੂਪ 'ਚ ਇਹਦਾ ਜਿਹੜਾ ਕਾਰਨ ਹੈ ਉਹ ਐਲਰਜੀ ਹੀ ਹੁੰਦਾ ਹੈ, ਪਰ ਇਹ ਕੁਝ ਹੋਰ ਦੂਸਰੇ ਕਾਰਨ ਵੀ ਹੁੰਦੇ ਨੇ। ਬੈਕਟੀਰੀਅਲ ਇਨਫੈਕਸ਼ਨ, ਵਾਇਰਲ ਇਨਫੈਕਸ਼ਨ ਕਰਕੇ ਵੀ ਇਹ ਬਿਮਾਰੀ ਜਿਹੜੀ ਹੈ ਉਹ ਅਕਸਰ ਹੁੰਦੀ ਆ। ਪਰ ਜਿਵੇਂ ਤੁਸੀਂ ਕਿਹਾ ਕਿ ਇਸ ਬਿਮਾਰੀ ਤੋਂ ਬਚਿਆ ਕਿਵੇਂ ਜਾ ਸਕਦਾ ਹੈ, ਤਾਂ ਸਭ ਤੋਂ ਪਹਿਲੀ ਗੱਲ ਜਿਹੜੀ ਹੈ, ਇਸ ਰੋਗ ਪ੍ਰਤੀ ਜੋ ਨਿਰਾਸ਼ਾ ਵਾਲੀ ਭਾਵਨਾ ਸਾਡੇ ਲੋਕਾਂ 'ਚ ਹੈ, ਜੋ ਪੂਰੀ ਤਰ੍ਹਾਂ ਫੈਲ ਚੁੱਕੀ ਹੈ ਕਿ ਦਮਾ ਦਮ ਨਾਲ ਹੀ ਜਾਂਦਾ ਹੈ, ਉਸ ਤੋਂ ਮੁਕਤ ਹੋਇਆ ਜਾਵੇ। ਮੈਂ ਆਪਣੀ ਪ੍ਰੈਕਟਿਸ ਦੇ ਵਿੱਚ ਦੇਖਿਆ ਕਿ ਜਿਨ੍ਹਾਂ ਲੋਕਾਂ ਦੇ ਮਨ ਅੰਦਰ ਉਹ ਆਪਣੇ ਠੀਕ ਹੋਣ ਪ੍ਰਤੀ ਆਸਵੰਦ ਹੁੰਦੇ ਆ, ਉਹਨਾਂ ਚੋਂ ਉਹਨਾਂ ਦੇ ਪੂਰੀ ਤਰ੍ਹਾਂ ਠੀਕ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਤੇ ਹੁਣ ਇਹ ਅਲਰਜੀਕ ਰੋਗ ਹੈ ਤਾਂ ਇਹਦੇ ਵਿੱਚ ਇਲਾਜ ਵਿਧੀਆਂ ਵੀ ਐਲੋਪੈਥੀ, ਮਾਡਰਨ ਮੈਡੀਕਲ ਸਾਇੰਸ ਵੀ ਹੈ, ਹੋਮਿਓਪੈਥੀ ਵੀ ਹੈ, ਆਯੁਰਵੇਦਾ ਵੀ ਹੈ ਤੇ ਹੋਰ ਦੂਸਰੀਆਂ ਪਾਰੰਪਰਿਕ ਜਿਹੜੀਆਂ ਸਾਡੀਆਂ ਟ੍ਰੈਡੀਸ਼ਨਲ ਮੈਡੀਕਲ ਸਿਸਟਮ ਹੈ ਉਹ ਵੀ ਇਹਦੇ ਵਿੱਚ ਆਉਂਦਾ ਹੈ। ਤੋ ਜਿੱਥੋਂ ਤੱਕ ਗੱਲ ਹੈ ਇਸ ਤੋਂ ਬਚਿਆ ਕਿਵੇਂ ਜਾਵੇ, ਇਲਾਜ ਦੀ ਗੱਲ ਆਪਾਂ ਬਾਅਦ 'ਚ ਕਰ ਲਵਾਂਗੇ, ਤੁਹਾਡਾ ਸਵਾਲ ਦਾ ਮੈਂ ਜਵਾਬ ਦੇਣ ਲੱਗਾ। ਤੇ ਉਹਦੇ 'ਚ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਮਰੀਜ਼ ਨੂੰ ਐਜੂਕੇਟ ਕਰਨਾ ਜ਼ਰੂਰੀ ਹੈ। ਅਸੀਂ ਡਾਕਟਰ ਜਿਹੜੇ ਸਾਹ ਬਿਮਾਰੀ ਦੇ ਨਾਲ, ਸਾਹ ਰੋਗ ਨਾਲ ਡੀਲ ਕਰਦੇ ਹਾਂ, ਅਸੀਂ ਸਭ ਤੋਂ ਪਹਿਲਾਂ ਮਰੀਜ਼ ਨੂੰ ਉਸ ਦੇ ਰੋਗ ਪ੍ਰਤੀ ਐਜੂਕੇਟ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਦੇ ਟ੍ਰਿਗਰਸ ਹੈਗੇ ਆ ਜਿਨ੍ਹਾਂ ਨਾਲ ਇਹ ਵੱਧਦਾ ਹੈ। ਉਹ ਟ੍ਰਿਗਰਸ ਜਿਹੜੇ ਨੇ ਵਾਇਰਲ ਹੋ ਸਕਦੇ ਨੇ, ਬੈਕਟੀਰੀਅਲ ਹੋ ਸਕਦੇ ਨੇ ਤੇ ਅਲਰਜਿਕ ਹੋ ਸਕਦੇ ਨੇ। ਮੁੱਖ ਰੋਗ ਅਲਰਜੀ ਹੀ ਹੈ ਕਾਰਨ ਰੋਗ ਦਾ। ਤਾਂ ਉਹਦੇ 'ਚ ਅਸੀਂ ਦੇਖਦੇ ਹਾਂ ਕਿ ਸਾਨੂੰ ਮਰੀਜ਼ ਨੂੰ ਇਹ ਦੇਖਣਾ ਪੈਂਦਾ ਕਿ ਉਸ ਨੂੰ ਕਿੰਨਾਂ ਚੀਜ਼ਾਂ ਦੇ ਇਸਤੇਮਾਲ ਨਾਲ ਇਹ ਬਿਮਾਰੀ ਜਿਹੜੀ ਹੈ ਜ਼ਿਆਦਾ ਪਰੇਸ਼ਾਨ ਕਰਦੀ ਹੈ।
ਤੇ ਉਹਦੇ 'ਚ ਸਭ ਤੋਂ ਵੱਡਾ ਕਾਰਨ ਜਿਹੜਾ ਹੁੰਦਾ ਉਹਦੇ ਬੈੱਡਰੂਮ 'ਚੋਂ ਨਿਕਲਦਾ। ਬੈੱਡਰੂਮ 'ਚ ਕੀ ਹੁੰਦਾ ਕਿ ਅਸੀਂ ਆਪਣੇ ਬੈੱਡਰੂਮ 'ਚ 10 ਤੋਂ 12 ਘੰਟੇ ਬਤੀਤ ਕਰਦੇ ਹਾਂ ਤੇ ਸਾਡੇ ਜਿਹੜੇ ਡੈੱਡ ਸਕਿਨ ਸੈਲਸ ਨੇ ਉਹ ਸਾਡੀ ਬੈੱਡ ਸ਼ੀਟ ਤੇ, ਪਿਲੋ ਕਵਰਸ ਤੇ ਔਰ ਉਸ ਤੋਂ ਬਾਅਦ ਸਾਡੀ ਜਿਹੜਾ ਉੱਪਰ ਓਢਣ ਵਾਲਾ ਕੱਪੜਾ ਹੈ ਉਹਦੇ 'ਚ ਡਿੱਗ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਉਹਦੇ 'ਚ ਪਰਜੀਵੀ ਪੈਦਾ ਹੁੰਦੇ ਨੇ ਬਹੁਤ ਸੂਖਮ ਕਿਸਮ ਦੇ, ਉਹਨਾਂ ਦੇ ਰੇਚਨ ਤੋਂ ਅਲਰਜੀ ਹੁੰਦੀ ਹੈ। ਤਾਂ ਅਸੀਂ ਮਰੀਜ਼ ਨੂੰ ਸਭ ਤੋਂ ਪਹਿਲਾਂ ਜਿਹੜਾ ਬਚਾਅ ਦਾ ਤਰੀਕਾ ਦੱਸਦੇ ਹਾਂ ਕਿ ਉਹਨਾਂ ਦੇ ਜਿਹੜੇ ਬੈੱਡ ਸ਼ੀਟ ਹੈ, ਪਿੱਲੋ ਕਵਰ ਹੈ ਤੇ ਉਸ ਤੋਂ ਬਾਅਦ ਓਢਣ ਵਾਲਾ ਕੱਪੜਾ ਜਿਹੜਾ ਹੈ, ਤਾਂ ਉਸ ਨੂੰ ਹਰ 3 ਦਿਨ ਬਾਅਦ ਚੇਂਜ ਕਰ ਦਿੱਤਾ ਜਾਵੇ ਤੇ ਹੇਠਲਾ ਮੈਟਰਸ ਜਿਹੜਾ ਹੈ ਉਸ ਨੂੰ 15 ਦਿਨ ਬਾਅਦ ਧੁੱਪ ਲਵਾਈ ਜਾਵੇ। ਬਹੁਤ ਵੱਡਾ ਫਰਕ ਦੇਖਣ ਨੂੰ ਮਿਲਦਾ। ਦੂਸਰਾ, ਖਾਣ ਪੀਣ ਦੀਆਂ ਚੀਜ਼ਾਂ ਤੋਂ ਅਲਰਜੀ ਹੋ ਸਕਦੀ ਹੈ। ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਫਾਸਟ ਫੂਡ ਵੀ ਆ ਗਿਆ ਤੇ ਕੁਝ ਘਰੇਲੂ ਮਸਾਲੇ ਵੀ ਉਹਦੇ ਅਲਰਜਿਕ ਹੋ ਸਕਦੇ ਆ, ਪਰਫਿਊਮਸ ਵੀ ਉਹਦੇ ਅਲਰਜਿਕ ਹੋ ਸਕਦੇ ਆ, ਸਾਬਣਾਂ ਦੀ ਖੁਸ਼ਬੂ ਵੀ ਉਹਦੀ ਅਲਰਜਿਕ ਹੋ ਸਕਦੀ ਹੈ, ਕੱਪੜਿਆਂ 'ਚ ਜੋ ਬਾਕੀ ਡਿਟਰਜੈਂਟ ਬਚ ਜਾਂਦਾ ਹੈ, ਜੋ ਠੀਕ ਤਰ੍ਹਾਂ ਨਾਲ ਵਾਸ਼ ਨਹੀਂ ਹੁੰਦਾ ਟੈਕਨੀਕ ਦੀ ਕਮੀ ਕਾਰਨ, ਤਾਂ ਉਹ ਵੀ ਉਹਦੇ ਅਲਰਜਿਕ ਦਾ ਕਾਰਨ ਹੁੰਦਾ। ਐਟਮੋਸਫੇਰਿਕ ਕੰਡੀਸ਼ਨ ਜਿਹੜੀਆਂ ਨੇ, ਵਾਤਾਵਰਨ ਦੀਆਂ ਹਾਲਤਾਂ ਜਿਹੜੀਆਂ ਨੇ, ਕਲਾਈਮੇਟਿਕ ਚੇਂਜਸ ਹੈਗੀਆਂ, ਉਹ ਵੀ ਇਸ ਦੇ ਰੋਗ ਦੇ ਵਧਣ ਦਾ ਇੱਕ ਕਾਰਨ ਹੁੰਦੀਆਂ ਨੇ। ਤਾਂ ਮਰੀਜ਼ ਨੂੰ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜੇ ਅਲਰਜਨਸ ਨੇ ਉਹਨਾਂ ਨੂੰ ਪਹਿਚਾਣ ਕੇ ਉਹਨਾਂ ਤੋਂ ਬਚਣਾ ਚਾਹੀਦਾ ਤੇ ਹਲਕੀ ਖੁਰਾਕ ਖਾਣੀ ਚਾਹੀਦੀ ਹੈ, ਫਾਸਟ ਫੂਡ ਤੋਂ ਬਚਣਾ ਚਾਹੀਦਾ ਹੈ ਤੇ ਸਮੇਂ-ਸਮੇਂ ਸਿਰ ਡਾਕਟਰ ਦੀ ਰਾਏ ਮੁਤਾਬਕ ਉਹਨੂੰ ਟ੍ਰੀਟਮੈਂਟ ਕਰਵਾਉਣਾ ਚਾਹੀਦਾ, ਸੈਲਫ ਮੈਡੀਕੇਸ਼ਨ ਤੋਂ ਬਚਣਾ ਚਾਹੀਦਾ। ਜੀ ਇਹਦੇ ਲੱਛਣਾਂ ਦੇ ਵਿੱਚ ਆਪਾਂ ਦੇਖੀਏ ਤਾਂ ਸ਼ੁਰੂਆਤੀ ਹਾਲਤਾਂ 'ਚ ਤਾਂ ਇਹ ਕਦੀ ਕਦਾਈ ਹੁੰਦਾ ਹੈ। ਜਿਵੇਂ ਹੁਣ ਨਜ਼ਲਾ ਜ਼ੁਕਾਮ ਹੋ ਗਿਆ, ਉਸ ਤੋਂ ਬਾਅਦ ਫਿਰ ਉਹ ਫੇਫੜਿਆਂ 'ਚ ਇਨਫੈਕਸ਼ਨ ਹੋ ਗਈ, ਐਲਰਜੀ ਦਾ ਕਾਰਨ ਹੋ ਗਿਆ ਜਾਂ ਦੋ ਤਿੰਨ ਕਾਰਨ ਮਿਕਸ ਇਨਫੈਕਸ਼ਨਸ ਹੋ ਗਈ, ਵਾਇਰਲ ਹੋ ਗਈ, ਤਾਂ ਉਹਦੇ ਮੁਤਾਬਕ ਲੱਛਣ ਆਉਂਦੇ ਨੇ। ਜੇ ਵਾਇਰਲ ਹੈ ਜਾਂ ਬੈਕਟੀਰੀਅਲ ਹੈ ਤਾਂ ਬੁਖਾਰ ਨਾਲ ਹੋਏਗਾ। ਆਮ ਤੌਰ ਤੇ ਮੁੱਢਲੇ ਲੱਛਣ ਹੁੰਦੇ ਨੇ ਕਿ ਨਜ਼ਲਾ ਜ਼ੁਕਾਮ, ਛਿੱਕਾਂ ਹੋਈਆਂ ਤਾਂ ਫੇਫੜਿਆਂ ਦੇ ਵਿੱਚੋਂ ਸਾਹ ਲੈਣ 'ਚ ਔਖ ਜਿਹੜੀ ਹੈ ਉਹ ਮਰੀਜ਼ ਨੂੰ ਹੁੰਦੀ ਆ, ਉਹਨੂੰ ਸਾਹ ਖਿੱਚਣ 'ਚ ਤੇ ਬਾਹਰ ਧੱਕਣ 'ਚ ਸਮੱਸਿਆ ਆਉਂਦੀ ਹੈ ਤੇ ਰਾਤ ਨੂੰ ਘੀਂ ਘੀਂ ਦੀ ਆਵਾਜ਼ ਫੇਫੜਿਆਂ 'ਚੋਂ ਆਉਂਦੀ ਹੈ। ਸਰਦੀ 'ਚ ਇਹ ਪ੍ਰੋਬਲਮ ਲੋਕਾਂ ਨੂੰ ਜ਼ਿਆਦਾ ਤੰਗ ਕਰਦੀ ਹੈ ਤੇ ਜਦੋਂ ਵੀ ਉਸ ਨੂੰ ਲੱਗਦਾ ਹੈ ਕਿ ਪੇਸ਼ੈਂਟ ਨੂੰ ਕਿ ਉਹ ਸਾਹ ਲੈਣ 'ਚ ਉਹਨੂੰ ਦਿੱਕਤ ਮਹਿਸੂਸ ਹੋ ਰਹੀ ਹੈ ਤੇ ਉਹਦਾ ਸਾਹ ਸਹੀ ਨਹੀਂ ਆ ਰਿਹਾ, ਤਾਂ ਉਦੋਂ ਤੁਰੰਤ ਹੀ ਉਹ ਆਪਣੇ ਡਾਕਟਰ ਨੂੰ ਸੰਪਰਕ ਕਰੇ ਤੇ ਉਸ ਦੇ ਮੁਤਾਬਕ ਉਹ ਟ੍ਰੀਟਮੈਂਟ ਜਿਹੜਾ ਉਹ ਲਵੇ। ਤਾਂ ਮੈਂ ਤਾਂ ਇਹ ਸਮਝਦਾ ਕਿ ਸ਼ੁਰੂਆਤੀ ਲੱਛਣ ਜਦੋਂ ਵੀ ਮਰੀਜ਼ ਦੇ ਵਿੱਚ ਹੋਣ ਤਾਂ ਕਿਸੇ ਵੀ ਉਹ ਕੁਆਲੀਫਾਈਡ ਡਾਕਟਰ ਨੂੰ, ਭਾਵੇਂ ਉਹ ਕਿਸੇ ਵੀ ਪੈਥੀ ਦਾ ਹੋਵੇ, ਤਾਂ ਉਸ ਦੀ ਰਾਏ ਮੁਤਾਬਕ ਉਸ ਟ੍ਰੀਟਮੈਂਟ ਨੂੰ ਲਵੇ ਤੇ ਔਰ ਅਲਰਜਨਸ ਤੋਂ ਦੂਰੀ ਬਣਾ ਕੇ ਰੱਖੇ। ਆਪਣੇ ਅਲਰਜਨਾਂ ਨੂੰ ਮੈਂ ਪਹਿਲਾਂ ਵੀ ਇਸ ਗੱਲ ਨੂੰ ਦੁਹਰਾ ਰਿਹਾ ਹੁਣ ਦੁਬਾਰਾ ਪੁਰਾਣੀ ਗੱਲ ਨੂੰ ਕਿ ਅਲਰਜਨਸ ਦੀ ਪਹਿਚਾਣ ਸਭ ਤੋਂ ਇੱਕ ਵੱਡਾ ਜਿਹੜਾ ਹੈ ਉੱਦਮ ਹੈ ਮਰੀਜ਼ ਲਈ। ਉਸ ਤੋਂ ਬਾਅਦ ਸਮੇਂ ਸਿਰ ਜਿਹੜਾ ਹੈ ਦਵਾਈ ਡਾਕਟਰ ਦੀ ਰਾਏ ਮੁਤਾਬਕ ਲਵੇ, ਖਾਣ ਪੀਣ ਨੂੰ ਮਤਲਬ ਜਿਹੜਾ ਹੈ ਉਹ ਆਪਣਾ ਸਹੀ ਰੱਖੇ, ਜ਼ਿਆਦਾ ਭਾਰੀ ਭਰਕਮ ਦੇਰ ਨਾਲ ਹਜ਼ਮ ਹੋਣ ਵਾਲੀਆਂ ਚੀਜ਼ਾਂ, ਬਾਸੀ ਭੋਜਨ ਜਿਹੜਾ ਹੈ ਉਹ ਖਾਸ ਤੌਰ ਤੇ ਉਹ ਬੰਦ ਕਰ ਦੇਵੇ। ਸਾਡੀ ਰਸੋਈ ਜਿਹੜੀ ਹੈ ਉਹ ਆਪਣੇ ਆਪ 'ਚ ਇੱਕ ਦਵਾਖਾਨਾ ਹੈ।
ਤੋ ਇਹੋ ਜਿਹੀਆਂ ਬਿਮਾਰੀਆਂ ਨਾਲ ਨਜਿੱਠਣ ਲਈ, ਉਹਨਾਂ ਨਾਲ ਲੜਨ ਲਈ, ਉਹਨਾਂ ਤੇ ਜਿੱਤ ਪ੍ਰਾਪਤ ਕਰਨ ਲਈ ਸਾਡੀ ਰਸੋਈ ਜਿਹੜੀ ਹੈ ਉਹ ਬਹੁਤ ਵੱਡਾ ਯੋਗਦਾਨ ਜਿਹੜਾ ਹੈ ਉਹ ਦੇ ਸਕਦੀ ਹੈ। ਇਹਦੇ 'ਚ ਮੁੱਖ ਰੂਪ 'ਚ ਜਿਹੜਾ ਹੈ ਅਦਰਕ ਹੈ ਔਰ ਦਾਲਚੀਨੀ ਹੈ ਤੇ ਹੋਰ ਦੂਸਰੇ ਸਾਰੇ ਬਹੁਤ ਸਾਰੇ ਮਸਾਲੇ ਨੇ ਜਿਨ੍ਹਾਂ ਦਾ ਸਹੀ ਉਪਯੋਗ ਜਿਹੜਾ ਹੈ ਇਸ ਰੋਗ ਦੇ ਹਮਲਿਆਂ ਤੋਂ ਸਾਨੂੰ ਬਚਾ ਸਕਦਾ ਹੈ। ਅਦਰਕ ਵਾਲੀ ਚਾਹ ਪੀਣੀ, ਅਦਰਕ, ਦਾਲਚੀਨੀ, ਤੁਲਸੀ, ਠੀਕ ਹੈ ਨਾ, ਇਸ ਤਰ੍ਹਾਂ ਦੇ ਜਿਹੜੇ ਤੱਤ ਹੈਗੇ ਆ ਉਹ ਸਾਡੇ ਰੈਸਪੀਰੇਟਰੀ ਟਰੈਕ ਨੂੰ ਉਹ ਬਹੁਤ ਮਦਦ ਪਹੁੰਚਾਉਂਦੇ ਆ। ਬਾਕੀ ਇਹ ਦੇਖਦੇ ਹਾਂ ਕਿ ਕੁਝ ਸਬਜ਼ੀਆਂ ਨੇ ਜਿਨ੍ਹਾਂ ਨੂੰ ਛੱਡ ਕੇ ਵੀ ਅਸੀਂ ਇਸ ਤੋਂ ਬਚ ਸਕਦੇ ਹਾਂ। ਤਲੀਆਂ ਸਬਜ਼ੀਆਂ ਜਿਹੜੀਆਂ ਭਿੰਡੀ ਹੈ, ਗੁਆਰੇ ਦੀ ਫਲੀ ਹੈ, ਸਰ੍ਹੋਂ ਦਾ ਸਾਗ ਹੈ, ਔਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਕਰੇਲੇ ਹੈਗੇ ਆ, ਤਲ ਕੇ ਬਣਾਈਆਂ ਜਿਹੜੀਆਂ ਸਬਜ਼ੀਆਂ ਨੇ ਉਹ ਇਸ ਦੇ ਜਿਹੜਾ ਅਗਰ ਇਸ ਨੂੰ ਅਵੋਇਡ ਕਰੀਏ ਆਪਾਂ ਤਾਂ ਮਰੀਜ਼ ਜਿਹੜਾ ਇਸ ਦੇ ਹਮਲਿਆਂ ਤੋਂ ਕਾਫੀ ਹੱਦ ਤੱਕ ਬਚ ਸਕਦਾ ਹੈ। ਦੂਜਾ ਕਿ ਇੱਕ ਫਰੈਸ਼ ਭੋਜਨ ਖਾਣਾ ਚਾਹੀਦਾ ਉਸ ਨੂੰ ਸਟੋਰ ਕੀਤੀਆਂ ਹੋਈਆਂ, ਫਰੀਜ਼ ਕੀਤੀਆਂ ਹੋਈਆਂ ਸਬਜ਼ੀਆਂ, ਦਾਲਾਂ ਨੂੰ ਰੀਹੌਟ ਕਰਕੇ ਇਸਤੇਮਾਲ ਕਰਨ ਤੋਂ ਬਚਣਾ। ਅਚਾਰ ਬਿਲਕੁਲ, ਹਾਂ ਸੱਚ ਮੈਂ ਭੁੱਲ ਗਿਆ, ਅਚਾਰ ਜਿਹੜਾ ਹੈ ਉਹ ਬੇਹੱਦ ਖਤਰਨਾਕ ਹੈ ਅਜਿਹੇ ਰੋਗਾਂ ਲਈ। ਅਚਾਰ ਦੇ ਮਤਲਬ ਸਭ ਤੋਂ ਵੱਡੇ ਪਰਹੇਜ਼, ਕਿਸੇ ਵੀ ਕਿਸਮ ਦਾ ਅਚਾਰ ਇਹਦੇ ਲਈ ਸਟ੍ਰਿਕਟਲੀ ਪ੍ਰੋਹਿਬਿਟਡ ਹੈ। ਮੌਸਮ ਮੁਤਾਬਕ ਜਿਹੜਾ ਹੈ, ਮੌਸਮ ਮੁਤਾਬਕ ਉਹ ਥੋੜ੍ਹੀਆਂ ਠੰਡੀਆਂ ਚੀਜ਼ਾਂ ਇਸਤੇਮਾਲ ਕਰ ਸਕਦਾ। ਇਹਦੇ 'ਚ ਇੱਕ ਤਾਂ ਹੁੰਦਾ ਕਿ ਮਰੀਜ਼ ਨੂੰ ਇਹੋ ਜਿਹੀਆਂ ਭਾਰੀ ਭਰਕਮ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਜਿਹਦੇ ਨਾਲ ਤੇਜ਼ਾਬ ਬਣਦਾ ਹੈ। ਇਹ ਵੀ ਇੱਕ ਬਹੁਤ ਵੱਡਾ ਕਾਰਨ ਬਣਦਾ। ਖੀਰ ਹੈ ਉਹਨੂੰ ਛੱਡ ਦੇਣੀ ਚਾਹੀਦੀ ਹੈ, ਕੜ੍ਹੀ ਉਹਨੂੰ ਛੱਡ ਦੇਣੀ ਚਾਹੀਦੀ ਹੈ, ਠੀਕ ਹੈ ਨਾ। ਤਾਂ ਔਰ ਬਾਕੀ ਭਾਰੀ ਭਰਕਮ ਅਸੀਂ ਆਪਣੀ ਰਸੋਈ 'ਚ ਵੀ ਬੜਾ ਕੁਛ ਹੈਵੀ ਬਣਾਉਂਦੇ ਹਾਂ, ਕੜਾਹ ਹੋ ਗਿਆ, ਕੜਾਹ ਪ੍ਰਸ਼ਾਦ ਕਹਿ ਲਓ ਉਸ ਨੂੰ, ਜਾਂ ਹੋਰ ਕਾਫੀ ਚੀਜ਼ਾਂ ਨੇ, ਉਹ ਚੀਜ਼ਾਂ ਬਣਾਉਂਦੇ ਹਾਂ, ਉਸ ਨੂੰ ਉਹ ਸੇਵਨ ਨਹੀਂ ਕਰ। ਰੋਗ ਜਿਹੜਾ ਹੈ ਉਹ ਰੈਸਪੀਰੇਟਰੀ ਸਿਸਟਮ 'ਤੇ ਜਦੋਂ ਬਾਰ-ਬਾਰ ਫੇਫੜੇ ਸੁੱਜਦੇ ਨੇ ਐਲਰਜੀ ਕਾਰਨ, ਅਲਰਜਨਸ ਜਿਹੜੇ ਨੇ ਉਹ ਲੋਅਰ ਰੈਸਪੀਰੇਟਰੀ ਟਰੈਕਟ 'ਤੇ ਇਫੈਕਟ ਕਰਦੇ ਨੇ, ਹਿਸਟਾਮਾਈਨ ਪ੍ਰੋਡਿਊਸ ਹੁੰਦਾ, ਰੇਸ਼ਾ ਜਿਹਨੂੰ ਅਸੀਂ ਆਮ ਭਾਸ਼ਾ 'ਚ ਕਹਿ ਦਿੰਦੇ ਹਾਂ, ਹਿਸਟਾਮਾਈਨ ਪ੍ਰੋਡਿਊਸ ਹੁੰਦਾ ਤਾਂ ਉਹ ਸੋਜ ਪੈਦਾ ਹੁੰਦੀ ਹੈ, ਮਿਊਕਸ ਬਣਦਾ ਹੈ। ਅਗਰ ਇਹ ਪ੍ਰਕਿਰਿਆ ਲਗਾਤਾਰ ਚੱਲਦੀ ਹੈ ਤਾਂ ਉਦੋਂ ਫਿਰ ਬਾਰ-ਬਾਰ ਇਹਨਾਂ ਸਥਿਤੀਆਂ ਦਾ ਸਾਹਮਣਾ ਕਰਦੇ ਹੋਏ ਮਰੀਜ਼ ਜਿਹੜਾ ਹੈ ਉਹ ਇੱਕ ਉਲਝਣ ਵਾਲੀ ਸਥਿਤੀ 'ਚ ਪੈ ਜਾਂਦਾ, ਉਹਦੇ ਫੇਫੜੇ ਕਮਜ਼ੋਰ ਹੋਣ ਲੱਗਦੇ ਨੇ, ਉਹਨਾਂ ਦੀ ਫੈਲਣ ਸੁੰਗੜਨ ਦੀ ਸ਼ਕਤੀ ਜਿਹੜੀ ਹੈ ਉਹ ਕਾਫੀ ਘਟਣ ਲੱਗਦੀ, ਉਹਨਾਂ ਦਾ ਆਪਣੇ ਆਪ ਕੰਮ ਕਰਨਾ ਜਿਹੜਾ ਹੈ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ। ਸ਼ੁਰੂਆਤੀ ਹਾਲਤਾਂ ਦੇ ਵਿੱਚ ਅਸੀਂ ਅਗਰ ਵਧੀਆ ਇਲਾਜ ਲੈ ਲੈਂਦੇ ਹਾਂ ਤਾਂ ਇਸ ਬਿਮਾਰੀ ਤੋਂ ਮੁਕਤ ਹੋਇਆ ਜਾ ਸਕਦਾ ਹੈ, ਇਹਨੂੰ ਗੁੱਡ ਬਾਈ ਆਖਿਆ ਜਾ ਸਕਦਾ ਹੈ। ਪਰ ਕਈ ਵਾਰ ਇੱਦਾਂ ਹੁੰਦਾ ਹੈ ਕਿ ਮਰੀਜ਼ ਦੀਆਂ ਪਰਿਵਾਰਿਕ ਹਾਲਤਾਂ ਜਾਂ ਉਹਦੀਆਂ ਆਪਣੀਆਂ ਆਦਤਾਂ ਕਾਰਨ ਇਹ ਰੋਗ ਨੂੰ ਉਲਝਾ ਲੈਂਦੇ ਨੇ, ਸਮੇਂ ਸਿਰ ਦਵਾਈ ਨਹੀਂ ਲੈਂਦੇ। ਅੱਛਾ, ਡਾਕਟਰਾਂ ਦਾ ਜਿਹੜਾ ਸਟੀਰੋਇਡ ਦਾ ਇਸਤੇਮਾਲ ਹੈ ਉਹ ਕੁਛ ਹੱਦ ਤੱਕ ਠੀਕ ਹੋ ਸਕਦਾ ਹੈ, ਐਸੀ ਗੱਲ ਨਹੀਂ ਹੈ, ਲੇਕਿਨ ਜਦੋਂ ਸਟੀਰੋਇਡ ਨੂੰ ਸੈਲਫ ਮੈਡੀਕੇਸ਼ਨ ਦੇ ਤੌਰ 'ਤੇ ਜਾਂ ਬ੍ਰੋਂਕੋਡਾਇਲੇਟਰਸ ਨੂੰ ਜਿਹੜੇ ਆਮ ਤੌਰ 'ਤੇ ਇਸਤੇਮਾਲ ਹੁੰਦੇ ਨੇ, ਤਾਂ ਇਨਹੇਲਰਸ ਵੀ ਉਹਦੇ ਵਿੱਚ ਆ ਗਏ, ਕੁਛ ਦਵਾਈਆਂ ਵੀ ਬ੍ਰੋਂਕੋਡਾਇਲੇਟਰ ਹੈਗੀਆਂ ਨੇ, ਉਹਨਾਂ ਨੂੰ ਜਦੋਂ ਸੈਲਫ ਮੈਡੀਕੇਸ਼ਨ ਦੇ ਵਿੱਚ ਲੈ ਆਉਂਦਾ ਹੈ, ਬਿਨਾਂ ਡਾਕਟਰ ਦੀ ਸਲਾਹ ਦੇ ਉਹ ਇਸਤੇਮਾਲ ਕਰਦਾ ਔਰ ਅੰਨ੍ਹੇਵਾਹ ਇਸਤੇਮਾਲ ਕਰਦਾ ਹੈ, ਬਿਨਾਂ ਲੋੜ ਤੋਂ ਵੀ ਇਸਤੇਮਾਲ ਕਰਦਾ। ਔਰ ਉਸ ਤੋਂ ਬਾਅਦ ਕੀ ਹੈ ਕਿ ਕਈ ਵਾਰ ਤਾਂ ਇਹ ਹੁੰਦਾ ਡਰ ਦੇ ਤਹਿਤ ਉਹਨੂੰ ਲੋੜ ਨਹੀਂ ਹੁੰਦੀ ਦਵਾਈ ਦੀ, ਉਹ ਠੀਕ ਬਿਨਾਂ ਦਵਾਈ ਤੋਂ 2-4 ਦਿਨ ਰਹਿ ਸਕਦਾ, ਫਿਰ ਵੀ ਉਹ ਰਿਪੀਟ ਕਰਦਾ, ਉੱਥੇ ਫਿਰ ਉਹਦੇ ਕੁਝ ਸਾਈਡ ਇਫੈਕਟ ਤਾਂ ਹੁੰਦੇ ਨੇ। ਮਾਈਕਰੋਨ ਡੋਜ਼ ਹੁੰਦੀਆਂ ਨੇ, ਆਦਮੀ ਨੇ ਇਨਹੇਲ ਕੀਤਾ, ਪੇਸ਼ੈਂਟ ਦੇ ਜਿਹੜੀਆਂ ਬ੍ਰੌਂਕੀਓਲਸ ਨੇ, ਏਅਰਵੇਜ਼ ਨੇ, ਉਹ ਡਾਇਲੇਟ ਹੋ ਗਏ, ਖੁੱਲ੍ਹ ਗਏ ਤੇ ਉਸ ਤੋਂ ਬਾਅਦ ਮਰੀਜ਼ ਨੂੰ ਰਿਲੀਫ ਮਿਲੀ। ਸਾਡੇ ਭਾਰਤ ਦੇ ਵਿੱਚ ਬਜ਼ੁਰਗਾਂ ਦੀ ਹਾਲਤ ਬੜੀ ਤਰਸਯੋਗ ਹੈ। ਬਹੁਤ ਵੱਡੀ ਉਮਰ ਦੇ ਲੋਕ, ਜੇ ਉਹਨਾਂ ਨੂੰ ਸਾਹ ਸਰਦੀ ਦੇ ਵਿੱਚ ਰਾਤ ਨੂੰ ਉੱਠ ਖੜਿਆ ਤਾਂ ਉਹ ਪਹਿਲੀ ਗੱਲ ਤਾਂ ਇਸ ਝਿਜਕ ਦੇ ਵਿੱਚ ਉਹ ਬੱਚਿਆਂ ਨੂੰ ਨਹੀਂ ਜਗਾਉਂਦੇ ਕਿ ਕਿਹੜਾ ਮੈਨੂੰ ਰਾਤ ਨੂੰ ਚਾਹ ਬਣਾ ਕੇ ਦੇਊ ਕਿ ਮੈਂ ਦਵਾਈ ਲੈ ਲਾਂ। ਤੇ ਉਦੋਂ ਫਿਰ ਇਹ ਹੁੰਦਾ, ਉਹਨਾਂ ਕੋਲ ਇੱਕ ਬਹੁਤ ਅੱਛਾ ਆਪਸ਼ਨ ਹੈ ਕਿ ਉਹ inhaler ਸਿਰਹਾਣੇ ਹੇਠੋਂ ਕੱਢਦੇ ਨੇ ਤੇ ਲੈ ਕੇ ਸੌਂ ਜਾਂਦੇ। ਪਰ ਜਦੋਂ ਅਸੀਂ ਮੋਟੇ ਰੂਪ 'ਚ ਦੇਖਦੇ ਹਾਂ ਕਿ ਦੇਖੋ, ਮੇਰਾ ਇਹ ਨਿੱਜੀ ਵਿਚਾਰ ਹੈ, ਕੋਈ ਇਹਦੇ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ, ਪਿੰਡਾਂ 'ਚ ਰਹਿਣ ਵਾਲੇ ਲੋਕ ਇਸ ਵੀਡੀਓ ਨੂੰ ਜਿਹੜਾ ਹੈ ਉਹ ਸੁਣ ਰਹੇ ਹੋਣਗੇ। ਜਿਵੇਂ ਕਿ ਕਿਆਰੀ ਨਾਲ ਕਿਆਰੀ ਜੁੜੀ ਹੁੰਦੀ ਹੈ ਇੱਕ ਖਾਲ ਨਾਲ, ਖਾਲ ਦੇ ਵਿੱਚ ਜਿਹੜੀ ਅਸੀਂ ਕੋਈ ਦਵਾਈ ਪਾ ਦਿੱਤੀ, ਉਹ ਸਾਰੀਆਂ ਕਿਆਰੀਆਂ 'ਚ ਬਰਾਬਰ ਜਾਏਗੀ। ਕਿ inhaler ਜਿਹੜਾ ਹੈ ਉਹਦੀ ਜਿਹੜੀ ਉਹਦੀ ਨੇਚਰ ਹੈ ਬ੍ਰੋਂਕੋਡਾਇਲੇਟਰ ਦੀ, ਉਹ ਜਿੱਥੇ ਵੀ ਜਾਏਗਾ ਡਾਇਲੇਸ਼ਨ ਕ੍ਰੀਏਟ ਕਰੇਗਾ। ਤਾਂ ਉਹ ਜਦੋਂ ਇਨਹੇਲ ਕਰਦਾ ਪੇਸ਼ੈਂਟ, ਇੱਕ ਵਾਰ ਨਹੀਂ, ਬਾਰ-ਬਾਰ, ਹਰ ਵਾਰ, ਦੋ ਵਾਰ ਦਿਨ 'ਚ, ਚਾਰ ਵਾਰ, 10 ਵਾਰ, ਲੰਬੇ ਸਮੇਂ ਲਈ ਕਈ ਸਾਲ ਤੱਕ ਇਸਤੇਮਾਲ ਕਰਦੇ ਨੇ, ਤਾਂ ਉਹ ਜਦੋਂ ਇਨਹੇਲ ਕਰਦਾ ਹੈ ਤਾਂ ਉਹ ਬ੍ਰੌਂਕੀਅਲ ਪਾਈਪਸ ਦੇ ਵਿੱਚ ਜਾਂਦੀ ਹੈ, ਉਸ ਤੋਂ ਬ੍ਰੌਂਕੀਓਲਸ ਦੇ ਵਿੱਚ ਜਾਂਦੀ ਹੈ, ਉੱਥੋਂ ਫਿਰ ਦਿਲ ਨੇ ਸਾਡੀ ਤਾਜ਼ੀ ਹਵਾ ਚੋਂ ਜਿਹੜੀ ਅਸੀਂ ਖਿੱਚੀ ਹੈ ਅੰਦਰ, ਉਹਦੇ ਚੋਂ ਇੱਕ ਅਣੂ ਜਿਹੜਾ ਹੈ ਆਕਸੀਜਨ ਦਾ ਲੈ ਕੇ ਇੱਕ ਸੈੱਲ ਨੂੰ ਦੇ ਦੇਣਾ, ਵਾਪਸ ਭੇਜ ਦੇਣਾ, ਤਾਂ ਉਹ ਦਵਾਈ ਦੇ ਅਸਰ ਵੀ, ਮਾਈਕਰੋਨ ਡੋਜ਼ ਵੀ ਉਹਦੇ ਅੰਦਰ ਜਾਂਦੀ ਆ ਰਹੀ। ਤਾਂ ਇਹ ਸਮਝਿਆ ਜਾਂਦਾ ਹੈ ਕਿ ਲੰਬਾ ਸਮਾਂ ਇਸਤੇਮਾਲ ਕਰਨ ਨਾਲ ਕਾਰਡੀਅਕ ਡਾਇਲੇਸ਼ਨ ਦੀ ਜਿਹੜੀ ਬਿਮਾਰੀ ਹੈ ਉਹ ਕ੍ਰੀਏਟ ਹੋ ਜਾਂਦੀ, ਦਿਲ ਆਪਣਾ ਆਕਾਰ ਵਧਾਉਣਾ ਸ਼ੁਰੂ ਕਰਦਾ ਹੈ। ਤੋ ਇਸ ਕਰਕੇ ਇਹਨਾਂ ਦਵਾਈਆਂ, ਇਹ ਕ੍ਰਾਂਤੀਕਾਰੀ ਖੋਜ ਹੈ, ਐਸੀ ਗੱਲ ਨਹੀਂ, ਲੇਕਿਨ ਇਹ ਬੜੀ ਲਿਮਟਿਡ ਯੂਜ਼ ਵਾਸਤੇ ਹੈ। ਪਰ ਮੈਨੂੰ ਇਸ ਗੱਲ ਦੀ ਹੈਰਾਨੀ ਹੁੰਦੀ ਹੈ ਕਿ ਡਾਕਟਰ ਜਿਹੜੇ ਨੇ, ਬੱਚੇ ਦਵਾਈ ਨਹੀਂ ਖਾ ਸਕਦੇ, ਉਹਨਾਂ ਨੂੰ inhaler, ਬੱਚਿਆਂ ਨੂੰ ਇਨਹੇਲਰਾਂ 'ਤੇ ਲਾ ਦਿੱਤਾ ਗਿਆ ਹੈ। ਉੱਥੇ ਇੱਕ ਚਿੰਤਾ ਦਾ ਵਿਸ਼ਾ ਹੈ। ਨਤੀਜੇ ਆਉਣ ਵਾਲੇ ਸਮੇਂ 'ਚ ਕਰੋਨਾ ਦੀ ਵੈਕਸੀਨ ਵਾਂਗ ਸਾਹਮਣੇ ਆਉਣ। ਬੱਚਿਆਂ 'ਚ ਇਮਿਊਨਿਟੀ ਜਿਹੜੀ ਹੈ ਉਹਦੀ ਸਥਿਤੀ ਬਹੁਤੀ ਮਜ਼ਬੂਤ ਨਹੀਂ ਹੁੰਦੀ। ਇੱਕ ਬੱਚੇ ਕੀ ਹੁੰਦਾ ਹੈ ਕਿ ਬੱਚੇ ਜਦੋਂ ਖੇਡਦੇ ਨੇ ਉਦੋਂ ਉਹ ਬਹੁਤ ਸਾਰੀਆਂ ਚੀਜ਼ਾਂ ਨੂੰ ਟੱਚ ਕਰਦੇ ਆ, ਉਹ ਬੈੱਡਰੂਮ 'ਤੇ ਵੀ ਜਾਂਦੇ ਆ, ਸਭ ਕੁਝ ਕਰਦੇ ਆ। ਘਰੇਲੂ ਵਾਤਾਵਰਨ ਕਈ ਵਾਰੀ ਉੱਦਾਂ ਦੇ ਸਾਫ਼ ਸੁਥਰੇ ਬੱਚਿਆਂ ਲਈ ਨਹੀਂ ਰੱਖੇ ਜਾਂਦੇ ਕਿ ਉਹ ਐਲਰਜੀ ਦਾ ਤੇਜ਼ੀ ਨਾਲ ਸ਼ਿਕਾਰ ਹੋ ਜਾਂਦੇ ਨੇ। ਕੁਝ ਬੈਕਟੀਰੀਅਲ ਇਨਫੈਕਸ਼ਨ ਬੱਚਿਆਂ ਨੂੰ ਬਾਰ-ਬਾਰ ਹੁੰਦੀ, ਉਹ ਮੰਜਿਆਂ ਨੂੰ ਵੀ ਟੱਚ ਕਰਦੇ ਨੇ, ਜ਼ਮੀਨ ਨੂੰ ਟੱਚ ਕਰਦੇ ਨੇ, ਕਾਫੀ ਸਾਰੀਆਂ ਚੀਜ਼ਾਂ ਨੂੰ ਟੱਚ ਕਰਦੇ ਤੇ ਬਿਨਾਂ ਕੁਛ ਹੱਥ ਧੋਤੇ, ਬਿਨਾਂ ਸਾਫ਼ ਕੀਤੇ ਉਹ ਸਿੱਧਾ ਹੀ ਉਸ ਚੀਜ਼ ਨੂੰ, ਖਾਣ ਵਾਲੀ ਚੀਜ਼ ਨੂੰ ਖਾ ਲੈਂਦੇ ਨੇ। ਉਹ ਬੈਕਟੀਰੀਅਲ ਇਨਫੈਕਸ਼ਨ ਬਾਰ-ਬਾਰ ਹੁੰਦੀ ਹੈ, ਚੈਸਟ ਇਨਫੈਕਸ਼ਨ ਹੁੰਦੀ ਹੈ, ਫੇਫੜੇ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਨੇ, ਰੈਸਪੀਰੇਟਰੀ ਟਰੈਕ ਜਿਹੜਾ ਹੈ ਉਹ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਤੇ ਹਾਈਪਰ ਸੈਂਸਿਟੀਵਿਟੀ ਦੀ ਸਥਿਤੀ ਆ ਜਾਂਦੀ। ਕੁਛ ਇਹ ਬੱਚਿਆਂ 'ਚ ਹੈਰੀਡਿਟੀ ਇਫੈਕਟਸ ਦੇ ਨਾਲ ਵੀ ਹੁੰਦਾ, ਖਾਨਦਾਨੀ ਰੋਗ ਵੀ ਹੁੰਦਾ। 20 ਤੋਂ 25% ਤੱਕ ਅਸੀਂ ਇਸ ਨੂੰ ਦੇਖਦੇ ਹਾਂ ਜੋ ਪ੍ਰੈਕਟੀਕਲ ਲਾਈਫ 'ਚ ਹੁੰਦਾ ਕਿ ਹੈਰੀਡਿਟੀ ਹੁੰਦੀ। ਦਾ ਕਾਰਨ ਕੀ ਹੈ ਕਿ ਅਸਲ 'ਚ ਫੇਫੜੇ ਜਿਹੜੇ ਨੇ, ਉਹ ਜਦੋਂ ਬਿਮਾਰ ਹੁੰਦੇ ਨੇ, ਪਹਿਲਾਂ ਤੋਂ ਹੀ ਬਿਮਾਰ ਨੇ, ਤਾਂ ਠੰਡੀਆਂ ਹਵਾਵਾਂ ਉਹਨਾਂ 'ਚ ਸਿੰਕੁੜਨ ਵੀ ਪੈਦਾ ਕਰਦੀਆਂ ਨੇ। ਕੁਝ ਐਲਰਜੀ ਦੇ ਇਫੈਕਟ ਹੁੰਦੇ ਨੇ। ਠੰਡੀਆਂ ਹਵਾਵਾਂ ਦੀ ਸਿੰਕੁੜਨ ਤੇ ਅਲਰਜਿਕ ਇਫੈਕਟਸ, ਉਹਦੀ ਠੰਡ ਪ੍ਰਤੀ ਸੈਂਸਿਟੀਵਿਟੀ ਜਿਹੜੀ ਹੈ ਅਪਰ ਰੈਸਪੀਰੇਟਰੀ ਟਰੈਕਟ ਦੀ ਔਰ ਲੋਅਰ ਦੀ, ਉਹ ਇਹਦੇ ਲਈ ਮੁੱਖ ਰੂਪ 'ਚ ਜ਼ਿੰਮੇਵਾਰ ਹੁੰਦੀ ਹੈ। ਫੇਫੜਿਆਂ ਦਾ ਰੋਲ ਤਾਂ ਆਪਾਂ ਨੂੰ ਪਤਾ ਹੈ ਕਿ ਸਾਹ ਪ੍ਰਣਾਲੀ ਨੂੰ ਇਹ ਚਲਾਉਂਦੀ ਹੈ, ਸਾਡੇ ਸਾਹ ਹੀ ਸਾਡਾ ਜੀਵਨ ਨੇ, ਠੀਕ ਹੈ ਨਾ। ਤਾਂ ਇਹ ਜਿਹੜੀ ਬਿਮਾਰੀ ਹੈ, ਇਹਦੇ ਬਾਰ-ਬਾਰ ਤੇਜ਼ ਹਮਲੇ ਜਿਹੜੇ ਨੇ ਫੇਫੜਿਆਂ ਨੂੰ ਕਮਜ਼ੋਰ ਕਰਦੇ ਹੀ ਨੇ ਔਰ ਪੇਸ਼ੈਂਟ ਜਿਹੜਾ ਇੱਕ COPD ਬਿਮਾਰੀ ਦਾ ਸ਼ਿਕਾਰ ਵੀ ਇਹਨਾਂ ਹਾਲਤਾਂ 'ਚ ਕਈ ਵਾਰੀ ਹੋ ਜਾਂਦਾ ਹੈ। ਕ੍ਰੋਨਿਕ ਆਬਸਟਰਕਟਿਵ ਪਲਮੋਨਰੀ ਡਿਜ਼ੀਜ਼ ਜਿਹੜੀ ਹੈ, ਉਹ ਫੇਫੜਿਆਂ ਦੀ ਇੱਕ ਐਸੀ ਬਿਮਾਰੀ ਹੈ ਜਿਸ 'ਚ ਫੇਫੜੇ ਕੰਮ ਕਰਨਾ ਕਾਫੀ ਘਟਾ ਦਿੰਦੇ ਨੇ, ਉਹਨਾਂ ਦੀ ਮਤਲਬ ਸਥਿਤੀ ਕਾਫੀ ਤਰਸਯੋਗ ਹੋ ਜਾਂਦੀ ਔਰ ਉਹ ਕਈ ਹਾਲਤਾਂ 'ਚ ਲਾ ਇਲਾਜ ਵੀ ਹੁੰਦਾ ਹੈ। ਉਹ ਕਿਸੇ ਵੀ ਪੈਥੀ 'ਚ ਇਲਾਜਯੋਗ ਨਹੀਂ ਹੈ ਇੱਕ ਖਾਸ ਸਟੇਜ 'ਚ ਆ ਕੇ। ਦਰਸ਼ਕਾਂ ਲਈ ਮੇਰਾ ਤਾਂ ਇਹੀ ਕਹਿਣਾ ਹੈ ਕਿ ਹੈਲਦੀ ਲਾਈਫ ਸਟਾਈਲ ਅਪਣਾਓ, ਹਰ ਰੋਜ਼ ਥੋੜ੍ਹੀ ਬਹੁਤ ਐਕਸਰਸਾਈਜ਼ ਕਰੋ, ਫੇਫੜਿਆਂ ਨੂੰ ਖਾਸ ਤੌਰ 'ਤੇ ਐਕਸਰਸਾਈਜ਼ ਕਰੋ। ਐਲਰਜੀ ਪੈਦਾ ਕਰਨ ਵਾਲੀਆਂ ਚੀਜ਼ਾਂ, ਫਾਸਟ ਫੂਡ ਨੇ ਜਾਂ ਬਹੁਤ ਜ਼ਿਆਦਾ ਤੇਜ਼ ਤਿੱਖੇ ਤੇ ਹਲਕੀ ਕਿਸਮ ਦੇ ਪਰਫਿਊਮ, ਸਾਬਣਾਂ, ਇਹਨਾਂ ਤੋਂ ਬਚ ਕੇ ਰਹੋ। ਇੱਕ ਤਾਂ ਇਹ ਹੈ ਕਿ ਅਗਰ ਤੁਹਾਨੂੰ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪਣੇ ਅਲਰਜਨ ਨੂੰ ਪਛਾਣੋ, ਜਿਹੜਾ ਤੁਹਾਡਾ ਅਲਰਜਨ ਹੈ ਉਹਦਾ ਧਿਆਨ ਕਰੋ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।